April ਮਹੀਨੇ ਇੰਨੀ ਗਰਮੀ ਪੈ ਗਈ ਹੈ, ਮਤਲਬ ਪਹਿਲੀ ਵਾਰੀ ਵੇਖੀ ਹੈ।
ਕੰਮ ਦੇ ਵਿੱਚ ਕਰਨ 'ਚ ਵੀ ਫਰਕ ਪੈਂਦਾ ਹੈ ਕਿ ਪਹਿਲਾਂ ਜ਼ਿਆਦਾ ਕਰ ਲੈਂਦੇ ਜਾਂ ਥੱਕ?
ਹਾਂਜੀ ਹਾਂਜੀ ਭਾਜੀ, ਬਹੁਤ ਜ਼ਿਆਦਾ ਫਰਕ ਪੈਂਦਾ।
ਗਰਮੀ ਕਾਫੀ ਹੈ ਜੀ।
ਦੋ ਚਾਰ ਦਿਨ ਹੋ ਗਿਆ ਗਰਮੀ ਨਾਲ, ਨਾਲੇ ਸਾਡੀ ਸੇਲ ਵੀ ਐਕਚੁਅਲੀ ਵੱਧ ਚੁੱਕੀ ਹੈ। ਬਹੁਤ ਹੀ ਜ਼ਿਆਦਾ ਗਰਮੀ ਪੈ ਰਹੀ ਹੈ।
ਪੰਜਾਬ ਸੂਬੇ ਅੰਦਰ ਗਰਮੀ ਦਾ ਪ੍ਰਕੋਪ ਦਿਨੋਂ ਦਿਨ ਵਧਦਾ ਜਾ ਰਿਹਾ ਹੈ ਔਰ ਤਾਪਮਾਨ ਜੇਕਰ ਕਰੀਏ ਦਿਨ ਦਾ ਤਾਂ ਦਿਨ ਵੇਲੇ ਜਿਹੜਾ ਹੈ ਸੈਂਤੀ ਅਠੱਤੀ ਡਿਗਰੀ ਨੂੰ ਜੋ ਹੈ ਉਹ ਪਹੁੰਚਣ ਲੱਗ ਪਿਆ। ਔਰ ਤੁਸੀਂ ਇਸ ਵਕਤ ਦੇਖ ਵੀ ਸਕਦੇ ਹੋ ਕਿ ਸੂਰਜ ਦੇਵਤਾ ਜਿਹੜੇ ਨੇ ਅਸਮਾਨ ਦੇ ਵਿੱਚ ਪੂਰੀ ਤਰ੍ਹਾਂ ਨਾਲ ਚਮਕ ਰਹੇ ਨੇ ਔਰ ਪੂਰਾ ਪ੍ਰਕੋਪ ਗਰਮੀ ਦਾ ਇਸ ਵਕਤ ਜਿਹੜਾ ਹੈ ਉਹ ਦਿਖਾਈ ਦੇ ਰਿਹਾ ਹੈ। ਗਰਮੀ ਕਾਫੀ ਅੱਗੇ ਨਾਲੋਂ ਵੱਧ ਗਈ ਹੈ, April ਦਾ ਮਹੀਨਾ ਆ ਗਿਆ ਹੈ ਔਰ ਗਰਮੀ ਨੇ ਆਪਣਾ ਜ਼ੋਰ ਫੜ ਲਿਆ ਹੈ। ਔਰ ਲੋਕ ਜੋ ਨੇ ਤੁਸੀਂ ਦੇਖ ਸਕਦੇ ਹੋ ਕਿ ਆਪਣੀ ਗਰਮੀ ਨੂੰ ਮਿਟਾਉਣ ਵਾਸਤੇ ਜਿੱਥੇ ਕਿ ਤਰਲ ਪਦਾਰਥਾਂ ਦੀ ਵਰਤੋਂ ਕਰ ਰਹੇ ਨੇ, ਕਿਤੇ ਸੋਡਾ ਵਾਲੀਆਂ ਜਿਹੜੀਆਂ ਗੱਡੀਆਂ ਨੇ ਇੱਥੇ ਖਲੋ ਕੇ ਆਪਣੀ ਗਰਮੀ ਦਾ ਨੂੰ ਮਿਟਾਉਣ ਦੀ ਜਿਹੜੀ ਉਹਨਾਂ ਵੱਲੋਂ ਕੋਸ਼ਿਸ਼ ਚੱਲ ਰਹੀ ਹੈ। ਔਰ ਮੈਂ ਦੱਸਣਾ ਚਾਹਾਂਗਾ ਕਿ ਗਰਮੀ ਦੇ ਮੌਸਮ ਦੇ ਵਿੱਚ ਜੋ ਹੈ ਲੋਕ ਖਾਸ ਕਰਕੇ ਜਿਹੜੇ ਟੂ ਵੀਲਰਸ ਦੇ ਉੱਤੇ ਸਫ਼ਰ ਕਰਦੇ ਨੇ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਇਸ ਵਕਤ Gurdaspur ਦੀ ਜਿਹੜੀ ਹੈ ਉਹ ਮੇਨ ਸੜਕ ਜਿਹੜੀ ਜੇਲ੍ਹ ਰੋਡ ਹੈ ਉਹਦੇ ਉੱਤੇ ਵੀ ਖੜੇ ਹਾਂ। ਚਹਿਲ ਪਹਿਲ ਜਿਹੜੀ ਹੈ ਅੱਗੇ ਨਾਲੋਂ ਘਟੀ ਹੋਈ ਹੈ ਔਰ ਜਿਹੜੇ ਲੋਕ ਇਸ ਵਕਤ ਸਫ਼ਰ ਕਰ ਰਹੇ ਟੂ ਵੀਲਰਸ ਤੇ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਚਿਹਰੇ ਢੱਕ ਕੇ ਜਿਹੜੇ ਨੇ ਮੌਸਮ ਦੇ ਉੱਤੇ ਆਪਣੇ ਸਿਰ ਦੇ ਉੱਤੇ ਜਿਹੜੇ ਨੇ ਕੱਪੜਾ ਰੱਖ ਕੇ ਨਿਕਲ ਰਹੇ ਨੇ ਤਾਂ ਜੋ ਕਿ ਗਰਮੀ ਤੋਂ ਬਚ ਸਕੀਏ। ਔਰ ਇਹਨਾਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਮਹਿਸੂਸ ਕਰਦੇ ਨੇ, ਮੌਸਮ ਦੇ ਵਿੱਚ ਤਬਦੀਲੀ ਆ ਗਈ ਹੈ ਜੀ, ਗਰਮੀ
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਗਰਮੀ ਆ ਗਈ ਹੈ। ਬਹੁਤ ਜ਼ਿਆਦਾ। ਸਾਡਾ ਏਸੀਆਂ ਦਾ ਕੰਮ ਆ, ਸਾਡੀ ਤੇ ਬਹੁਤ ਜ਼ਿਆਦਾ ਪੈਣ ਡਈ ਗਰਮੀ ਹੁਣ।
ਕੰਮ ਦੇ ਵਿੱਚ ਕਰਨ 'ਚ ਵੀ ਫਰਕ ਪੈਂਦਾ ਹੈ ਕਿ ਪਹਿਲਾਂ ਜ਼ਿਆਦਾ ਕਰ ਲੈਂਦੇ ਜਾਂ ਥੱਕ?
ਹਾਂਜੀ ਹਾਂਜੀ ਭਾਜੀ, ਬਹੁਤ ਜ਼ਿਆਦਾ ਫਰਕ ਪੈਂਦਾ। ਬਹੁਤ ਜ਼ਿਆਦਾ ਗਰਮ ਪੈਂਦਾ, ਬਹੁਤ ਗਰਮੀ ਪੈਣ ਡਈ ਆ। ਵੇਖੋ ਹੁਣ ਮਿੰਟ ਕੁ ਬਾਅਦ ਸਾਨੂੰ ਪੀਣਾ ਪੈਂਦਾ ਪਾਣੀ, ਕਦੀ ਕੁਛ ਕਦੀ ਕੁਛ, ਫੇਰ ਹੀ ਇੱਧਰ ਉੱਧਰ ਜਾਇਆ ਜਾਂਦਾ ਜੇ। ਬਾਕੀ ਠੀਕ।
ਆ ਬਿਲਕੁਲ ਉਹਨਾਂ ਨੇ ਦੱਸਿਆ ਕਿ ਗਰਮੀ ਕਾਰਨ ਜਿਹੜਾ ਹੈ ਕੰਮ ਦੇ ਵਿੱਚ ਵੀ ਅਸਰ ਪੈਂਦਾ ਹੈ ਔਰ ਕੰਮ ਕਰਨ ਲੱਗਿਆ ਜਿਹੜੀ ਹੈ ਸਮਰੱਥਾ ਵੀ ਘਟਦੀ ਹੈ ਕਿਉਂਕਿ ਮੌਸਮ ਦਾ। ਇੱਧਰ ਹੋਰ ਨੌਜਵਾਨ ਬੱਚੇ ਵੀ ਜਿਹੜੇ ਆਏ ਨੇ ਉਹਨਾਂ ਨਾਲ ਵੀ ਗੱਲ ਕਰ ਲੈਂਦੇ, ਕਿੰਨਾ ਕੁ ਫਰਕ ਪਿਆ ਗਰਮੀ ਦਾ?
ਬਹੁਤ ਜ਼ਿਆਦਾ ਫਰਕ ਪਿਆ ਇਸ ਵਾਰ, April ਮਹੀਨੇ ਇੰਨੀ ਗਰਮੀ ਪੈ ਗਈ ਹੈ, ਮਤਲਬ ਪਹਿਲੀ ਵਾਰੀ ਵੇਖੀ ਇਸ ਗਰਮੀ ਤਾਂ ਕਰਕੇ ਫਿਰ।
ਕਿੱਥੇ ਆਏ ਸੀ ਹੁਣ?
ਅਸੀਂ ਹੁਣ ਸੋਡਾ ਪੀਣ ਆਏ ਸੀ, ਅਸੀਂ ਟਿਊਸ਼ਨ ਜਾਣਾ ਸੀ ਨਾ, ਤਾਂ ਫਿਰ ਥੋੜ੍ਹਾ ਪਾਣੀ।
ਅੱਗੇ ਤੇ ਜਿਵੇਂ ਆਮ ਖੇਡਦੇ ਖੂਡਦੇ ਹੋ ਜਾਂ ਹੁਣ ਸਮੇਂ ਦੇ ਕੋਈ ਖੇਡਣ ਦਾ ਵੀ ਟਾਈਮ ਤਬਦੀਲ ਕੀਤਾ ਤੁਸੀਂ?
ਹਾਂਜੀ, ਹੁਣ ਘੱਟ ਵੀ ਵੱਧ ਹੀ ਥੋੜ੍ਹਾ, ਹੁਣ ਸਵੇਰੇ ਸਵੇਰੇ ਖੇਡ ਲਈਦਾ, ਹੁਣ ਨਹੀਂ ਜ਼ਿਆਦਾ ਬਾਹਰ ਨਿਕਲੀ ਦਾ।
ਆ ਬਿਲਕੁਲ, ਇਹ ਦੇਖੋ ਇਹ ਨੌਜਵਾਨ ਜਿਹੜੇ ਵਿਦਿਆਰਥੀ ਨੇ ਉਹਨਾਂ ਦਾ ਵੀ ਕਹਿਣਾ ਹੈ ਕਿ ਅਸੀਂ ਜਿਹੜਾ ਹੈ ਉਹ ਸਵੇਰੇ ਹੁਣ ਆਪਣੀ ਟਿਊਸ਼ਨਸ ਤੋਂ ਹੋ ਕੇ ਵਾਪਸ ਆਪਣੇ ਘਰਾਂ ਵਿੱਚ ਚਲੇ ਜਾਂਦੇ ਹਾਂ ਜਾਂ ਖਾਣਾ। ਹੁਣ ਤੁਸੀਂ ਹੋਰ ਵੀ ਲੋਕ ਜਿਹੜੇ ਨੇ ਆਪਣੇ ਡੇਲੀ ਰੂਟੀਨ ਦੇ ਦਿਲ ਕੰਮ ਕਰਕੇ ਆਏ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਹੁਣ ਇੱਥੇ ਆ ਕੇ ਉਹ ਵੀ ਸੋਡਾ ਪੀ ਰਹੇ ਨੇ। ਕੀ ਕਹਿਣਾ, ਕਿੰਨਾ ਕੁ ਫਰਕ ਪੈ ਗਿਆ ਮੈਂ ਗਰਮੀ ਦਾ?
ਗਰਮੀ ਕਾਫੀ ਹੈ ਜੀ, ਬੜੀ ਪੈ ਗਈ ਹੁਣ ਤਿੰਨ ਚਾਰਾਂ।
ਕੰਮ ਤੇ ਵੀ ਅਸਰ ਪੈਂਦਾ?
ਹਾਂਜੀ ਹਾਂਜੀ, ਕਾਫੀ ਗਰਮੀ ਕੰਮ 'ਚ ਨਹੀਂ ਹੁੰਦਾ ਜੀ, ਕੰਮ 'ਚ ਬਹੁਤ ਔਖਾ ਹੁੰਦਾ ਗਰਮੀ।
ਕੀ
ਹਾਂਜੀ।
ਲੋੜ ਲੱਗਦੀ ਹੈ ਕਿ ਕੋਈ ਨਾ ਕੋਈ ਚੀਜ਼ ਪੀਏ?
ਹਾਂਜੀ, ਠੰਡੇ ਦੀ ਲੋੜ ਪੈਂਦੀ ਜੀ, ਗਰਮੀ 'ਚ ਪਾਣੀ ਪੀਣਾ ਚਾਹੀਦਾ।
ਕਾਹਦਾ ਕੰਮ ਕਰਦਾ? ਦੁੱਧ ਦਾ?
ਹਾਂਜੀ, ਦੁੱਧ ਦਾ ਕਰਦਾ ਜੀ। ਹਾਂਜੀ।
ਤੇ ਫਿਰ ਉਹਨੂੰ ਸਾਂਭਣ ਸੁੰਭਣ ਵਾਸਤੇ ਵੀ ਜਿਹੜਾ ਵਾ ਉਹ ਹੁਣ ਖਾਸ ਧਿਆਨ ਰੱਖਣਾ ਪਊ।
ਹਾਂਜੀ, ਖਾਸ ਧਿਆਨ ਰੱਖਣਾ ਪੈਂਦਾ, ਦੁੱਧ ਜਿਹੜਾ ਬਚ ਜਾਂਦਾ ਜੀ ਫਿਰ ਫਰਿੱਜ 'ਚ ਰੱਖਣਾ ਪੈਂਦਾ ਜਾਂ ਟਾਈਮ 'ਤੇ ਘਰਾਂ 'ਚ ਪਹੁੰਚਾਓ ਜਾਂ ਡੇਅਰੀ 'ਤੇ ਪਹੁੰਚਾਈਦਾ ਜੀ।
ਪਹਿਲਾਂ ਸਰਦੀਆਂ ਦੇ ਵਿੱਚ ਸਰ ਜਾਂਦਾ ਸੀ।
ਹਾਂਜੀ ਹਾਂਜੀ, ਸਰ ਜਾਂਦਾ ਜੀ।
ਹੁਣ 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 ਕਿੰਨੀ ਕੁ ਗਰਮੀ ਆ?
ਗਰਮੀ ਜੀ ਕਾਫੀ, ਉਨੀ ਜ਼ਿਆਦਾ ਤਾਂ ਨਹੀਂ ਗਰਮੀ ਪਈ, ਪਰ ਆਸਤੇ ਆਸਤੇ ਗਰਮੀ ਵਧੂਗੀ ਹੁਣ। ਹਾਂਜੀ।
ਕੰਮ ਤੇ ਅਸਰ ਪੈ ਰਿਹਾ?
ਹਾਂਜੀ।
ਆ ਬਿਲਕੁਲ, ਗਰਮੀ ਦੇ ਨਾਲ ਜਿਹੜਾ ਹੈ ਉਹਨਾਂ ਦਾ ਕਹਿਣਾ ਹੈ ਮੈਂ ਦੁੱਧ ਦਾ ਕਾਰੋਬਾਰ ਹੈ ਔਰ ਹੁਣ ਜ਼ਿਆਦਾ ਧਿਆਨ ਦੇ ਨਾਲ ਜਿਹੜਾ ਹੈ ਆਪਣਾ ਉਹਨੂੰ ਸੰਭਾਲਣਾ ਪੈਂਦਾ ਹੈ। ਔਰ ਇੱਧਰ ਜਿਹੜੇ ਇੱਥੇ ਸੋਡਾ ਦੀ ਲਗਾ ਕੇ ਬੈਠੇ ਨੇ ਕਾਰ, ਔਰ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਫਰੈਸ਼ ਸੋਡਾ ਵਾਲੇ, ਔਰ ਕਿੰਨਾ ਕੁ ਜਿਹੜਾ ਹੈ ਇਸ ਵਕਤ ਉਹਨਾਂ ਦੇ ਵੀ ਅਸਰ ਪੈ ਰਿਹਾ ਹੈ। ਕੀ ਕਹਿਣਾ ਚਾਹੋਗੇ, ਗਰਮੀ ਦਾ ਕਿੰਨਾ ਕੁ ਪ੍ਰਕੋਪ?
ਹਾਂਜੀ ਭਾਜੀ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਦੋ ਚਾਰ ਦਿਨ ਹੋ ਗਿਆ ਗਰਮੀ ਨਾਲ, ਨਾਲੇ ਸਾਡੀ ਸੇਲ ਵੀ ਐਕਚੁਅਲੀ ਵੱਧ ਚੁੱਕੀ ਹੈ। ਬਹੁਤ ਹੀ ਜ਼ਿਆਦਾ ਗਰਮੀ ਪੈ ਰਹੀ ਹੈ, ਕਿਉਂਕਿ ਜਿਹੜੇ ਆਉਂਦੇ ਜਾਂਦੇ ਆ ਠੰਡਾ ਪੀ ਕੇ ਜਾਂਦੇ ਆ, ਬਹੁਤ ਬਹੁਤ ਧੰਨਵਾਦ ਆ ਮੈਂ ਉਹਨਾਂ ਦਾ। ਇਸੇ ਕਰਕੇ ਗਰਮੀ ਥੋੜ੍ਹੀ ਘੱਟਣੀ ਚਾਹੀਦੀ ਹੈ।
ਲੋਕ ਲੋਕ ਕੀ ਕਹਿੰਦੇ ਨੇ ਜਦੋਂ ਆਉਂਦੇ ਨੇ ਤੁਹਾਡੇ?
ਲੋਕ ਕਹਿੰਦੇ ਬਸ ਠੰਡਾ ਹੀ ਪਿਆ ਦੇ ਭਾਜੀ ਸਾਨੂੰ, ਹੋਰ ਕੁਛ ਨਹੀਂ ਹੈਗਾ, ਕਿਉਂਕਿ ਗਰਮੀ ਬਹੁਤ ਹੀ ਪੈ ਰਹੀ ਹੈ। ਅਸੀਂ ਆਪ ਠੰਡਾ ਬਹੁਤ ਬਹੁਤ ਵਾਰੀ ਪੀਂਦੇ ਹਾਂ ਭਾਜੀ। ਹਾਂਜੀ ਹਾਂਜੀ ਹਾਂਜੀ।
ਆ ਬਿਲਕੁਲ, ਉਹਨਾਂ ਦਾ ਵੀ ਕਹਿਣਾ ਕਿ ਜਿਹੜੇ ਲੋਕ ਆਉਂਦੇ ਨੇ ਆ ਕੇ ਠੰਡੇ ਦਾ ਜਿਹੜੀ ਆ ਮੰਗ ਕਰਦੇ ਨੇ ਔਰ ਕਹਿੰਦੇ ਨੇ ਕਿ ਗਰਮੀ ਬੜੀ ਹੈ, ਜਲਦੀ ਠੰਡਾ ਪਿਆ ਦੇ। ਔਰ ਉਹਨਾਂ ਨੇ ਕਿਹਾ ਕਿ ਇਸ ਦੇ ਨਾਲ ਉਹਨਾਂ ਦੇ ਕਿਤੇ ਕਾਰੋਬਾਰ ਦੇ ਵਿੱਚ ਵੀ ਥੋੜ੍ਹਾ ਜਿਹਾ ਵਾਧਾ ਜ਼ਰੂਰ ਹੋਇਆ ਹੈ, ਇਹ ਗੱਲ ਉਹਨਾਂ ਕਹੀ, ਲੇਕਿਨ ਉਹਨਾਂ ਨੇ ਕਿਹਾ ਕਿ ਗਰਮੀ ਦਾ ਪ੍ਰਕੋਪ ਜਿਹੜਾ ਹੈ ਉਹ ਜ਼ਰੂਰ ਅਸਰ ਪਾ ਰਿਹਾ ਹੈ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, P T C news, Gurdaspur.